ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੱਕ ਜੋ ਵੀ ਬਚਨ ਹੁੰਦੇ ਨੇ, ਉਹ ਸੱਤ ਹੋ ਜਾਂਦੇ ਨੇ ਤੇ ਜੁਗਾਂ ਜੁਗੰਤਰ ਤੱਕ ਉਹ ਬਚਨ ਸੱਤ ਰਹਿੰਦੇ ਨੇ। ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾਂ ਜੁਗੰਤਰ ਖਾਏ। ਗਰੀਬ ਬੱਚਾ ਤੇ ਉਹਦੀ ਮਾਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਵਿੱਚ ਰਹਿੰਦੇ ਨੇ। ਮਾਂ ਘਰਾਂ ਦਾ ਕੰਮ ਕਰਦੀ ਹੈ, ਝਾੜੂ ਪੋਚਾ ਕਰਦੀ ਹੈ, ਜੋ ਤਿਲ ਫੁੱਲ ਮਿਲਦਾ ਹੈ ਉਹਦੇ ਨਾਲ ਗੁਜ਼ਾਰਾ ਕਰਦੀ ਹੈ। ਅੱਜ ਸ਼ਾਮ ਨੂੰ ਜਦੋਂ ਮਾਂ ਕੰਮ ਤੋਂ ਥੱਕੀ ਆਈ ਨਾ, ਆਪਣੇ ਪੁੱਤਰ ਨੂੰ ਕਹਿਣ ਲੱਗੀ, ਕਹਿੰਦੀ, "ਪੁੱਤਰਾ, ਮੇਰੇ ਕੋਲ ਹੁਣ ਕੰਮ ਨਹੀਂ ਹੁੰਦਾ, ਤੂੰ ਕੰਮ ਕਰਿਆ ਕਰ।" ਉਹ ਬੱਚਾ ਕਹਿੰਦਾ, "ਮਾਂ, ਤੂੰ ਮੈਨੂੰ ਕਿਹੜਾ ਕੋਈ ਕੰਮ ਸਿਖਾਇਆ ਹੈ ਜਿਹੜਾ ਤੂੰ ਮੈਨੂੰ ਆਖਦੀ ਹੈ ਕੰਮ ਕਰਿਆ ਕਰ? ਮੈਂ ਕੰਮ ਤੇ ਕੋਈ ਜਾਣਦਾ ਨਹੀਂ। ਤੂੰ ਸਵੇਰੇ ਸਕੂਲੇ ਭੇਜ ਦਿੰਦੀ, ਮੈਂ ਵਾਪਸ ਆ ਜਾਨਾ। ਨਹੀਂ ਪੁੱਤ, ਹੁਣ ਮੇਰੇ ਕੋਲ ਕੰਮ ਨਹੀਂ ਹੁੰਦਾ।" ਮਾਂ ਕਹਿੰਦੀ, "ਤੂੰ ਕੰਮ ਕਰਿਆ ਕਰ।" ਧਿਆਨ ਨਾਲ ਸਰਵਣ ਕਰਿਓ, ਇਸ ਦਰ ਦੇ ਉੱਤੇ ਜੋ ਵੀ ਬਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਰ ਦੇਣ, ਉਹ ਸੱਤ ਹੁੰਦਾ। ਜੋ ਬਚਨ ਬਾਬੇ ਨਾਨਕ ਨੇ ਕੀਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਇੱਕੋ ਜੋਤ ਨੇ, ਉਹ ਅੱਜ ਵੀ ਸੱਤ ਨੇ। ਜੇ ਰੀਠਿਆਂ ਨੂੰ ਮਿੱਠੇ ਕਰਤਾ ਤੇ ਅੱਜ ਵੀ ਮਿੱਠੇ ਨੇ। ਜੇ ਪੱਥਰਾਂ ਤੇ ਪੰਜੇ ਲਾਤੇ, ਉਹ ਅੱਜ ਵੀ ਪੰਜੇ ਲੱਗੇ ਹੋਏ ਨੇ, ਮੌਜੂਦ ਨੇ। ਜਿੱਥੇ ਵਰ ਦੇ ਦਿੱਤਾ, ਉੱਥੇ ਵਰ ਅੱਜ ਵੀ ਮੌਜੂਦ ਨੇ, ਜੇ ਕੋਈ ਭਾਵਨਾ ਕਰਕੇ ਜਾਵੇ ਤਾਂ। ਗੱਲ ਭਾਵਨਾ ਦੀ ਹੈ। ਮਾਂ, ਮੈਂ ਕਿਹੜਾ ਕੋਈ ਕੰਮ ਜਾਣਦਾ ਹੈ, ਤੂੰ ਮੈਨੂੰ ਆਖਦੀ ਹੈ ਕੰਮ ਕਰਿਆ ਕਰ। ਮਾਂ ਕਹਿੰਦੀ, ਇਸ ਤਰ੍ਹਾਂ ਕਰ, ਤੂੰ ਨਾ ਘੁੰਗਣੀਆਂ ਵੇਚਣ ਦਾ ਕੰਮ ਕਰਿਆ ਕਰ, ਘੁੰਗਣੀਆਂ ਵੇਚਿਆ ਕਰ, ਮੈਂ ਤੈਨੂੰ ਛੋਲੇ ਉਬਾਲ ਕੇ ਦਿਆ ਕਰਾਂਗੀ, ਘੁੰਗਣੀਆਂ ਤਿਆਰ ਕਰਕੇ ਉਹ ਵੇਚਿਆ ਕਰ। ਮਾਂ ਨੇ ਸਵੇਰੇ ਅੰਮ੍ਰਿਤ ਵੇਲੇ ਉੱਠੀ, ਘੁੰਗਣੀਆਂ ਛੋਲੇ ਉਬਾਲਣੇ ਧਰ ਦਿੱਤੇ, ਘੁੰਗਣੀਆਂ ਤਿਆਰ ਕਰਕੇ ਦੇ ਦਿੱਤੀਆਂ। ਇੱਕ ਛੋਟੀ ਜਿਹੀ ਛਾਬੀ ਬਣਾਤੀ, ਵਿੱਚ ਲੂਣ ਦੀ ਡੱਬੀ ਰੱਖਤੀ, ਲੈ ਪੁੱਤ ਇਹਨੂੰ ਵੇਚ, ਤੇ ਜੋ ਇਹਦੀ ਬਟਕ ਆਪਾਂ ਨੂੰ ਪੈਸਾ ਆਵੇਗਾ ਨਾ, ਉਹਦੇ ਨਾਲ ਆਪਣਾ ਰੋਜ਼ਗਾਰ, ਆਪਣਾ ਖਾਣਾ ਪਾਣੀ ਚੱਲੀ ਜਾਇਆ ਕਰੇ। ਜਦੋਂ ਛਾਬੀ ਚੁੱਕ ਕੇ ਨਾ ਤੁਰਨ ਲੱਗਾ, ਮਾਂ ਨੇ ਬੋਰੀ ਦਿੱਤੀ, ਕਹਿੰਦੀ, "ਆਹ ਬੋਰੀ ਰੱਖ ਲੈ, ਬੋਰੀ ਵਿਛਾ ਕੇ ਬੈਠ ਕੇ ਜਾ ਕੇ ਵੇਚੀਂ, ਇਹਦੇ ਉੱਪਰ ਬੈਠ ਜਾਇਆ ਕਰੀਂ।" ਜਦੋਂ ਤੁਰਨ ਲੱਗਾ ਨਾ, ਕਹਿੰਦਾ, ਮਾਂ, ਕੰਮ ਤੇ ਦੱਸ ਦਿੱਤਾ, ਹੁਣ ਇਹ ਵੀ ਦੱਸ ਦੇ, ਵੇਚਾਂ ਮੈਂ ਕਿੱਥੇ ਜਾ ਕੇ? ਮਾਂ ਸਿਆਣੀ ਸੀ, ਗੁਰੂ ਵਾਲੀ ਸੀ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਪ੍ਰੀਤ ਵਾਲੀ ਸੀ। ਥੋੜਾ ਚਿਰ ਚੁੱਪ ਕਰ ਗਈ ਮਾਂ, ਤੇ ਥੋੜੇ ਸਮੇਂ ਬਾਅਦ ਮਾਂ ਸੋਚ ਕੇ ਬੋਲਣ ਲੱਗੀ, ਕਹਿੰਦੀ, ਪੁੱਤਰਾ, ਮਾਂ ਮਨ ਵਿੱਚ ਸੋਚਦੀ, ਕਹਿੰਦੀ, ਜੇ ਇਹਨੂੰ ਮੈਂ ਕਿਹਾ ਇਹ ਘੁੰਗਣੀਆਂ, ਇਹ ਛੋਲੇ ਜਿਹੜੇ ਨਾ ਬਾਜ਼ਾਰ ਬਾਜ਼ਾਰ, ਗਲੀ ਗਲੀ ਘੁੰਮ ਕੇ ਵੇਚ, ਸਾਰੀ ਜ਼ਿੰਦਗੀ ਇਹਦੀ ਗਲੀਆਂ ਬਾਜ਼ਾਰਾਂ ਵਿੱਚ ਹੀ ਲੰਘ ਜਾਣੀ ਹੈ, ਘੁੰਗਣੀਆਂ ਵੇਚੀ ਗਰੀਬੀ 'ਚ ਹੀ।
ਤੇ ਗੁਰੂ ਵਾਲੀ ਮਾਂ ਹੋਣ ਕਰਕੇ ਕਹਿੰਦੀ, ਪੁੱਤਰਾ, ਇਹ ਘੁੰਗਣੀਆਂ ਨਾ ਤੂੰ ਗੁਰੂ ਰਾਮਦਾਸ ਮਹਾਰਾਜ ਜੀ ਦੀ ਦਰਸ਼ਨੀ ਡਿਓਢੀ ਦੇ ਕੋਲ ਜਾ ਕੇ ਵੇਚ। ਕੀ ਪਤਾ ਗੁਰੂ ਰਾਮਦਾਸ ਮਹਾਰਾਜ ਜੀ ਸਾਡੇ ਤੇ ਵੀ ਟੁੱਟ ਜਾਣ, ਕਿਰਪਾ ਕਰ ਦੇਣ, ਸਤਿਗੁਰੂ ਸਾਡੀ ਵੀ ਗਰੀਬੀ ਦੂਰ ਕਰ ਦੇਵੇ। ਕੀ ਪਤਾ ਕਿਤੇ ਉਹਦੀ ਨਜ਼ਰ ਪੈ ਜਾਵੇ ਸਾਡੇ ਤੇ। ਦਰਸ਼ਨੀ ਡਿਓਢੀ ਦੇ ਬਾਹਰ ਇਹਨੇ ਛੋਟੇ ਬੱਚੇ ਨੇ ਛਾਬੀ ਲਾ ਲਈ, ਟੋਕਰੀ ਰੱਖ ਲਈ ਘੁੰਗਣੀਆਂ ਵਾਲੀ, ਤੇ ਬੱਚਿਆਂ ਵਾਲੀ ਆਵਾਜ਼ ਵਿੱਚ ਆਵਾਜ਼ਾਂ ਮਾਰਦਾ ਲੋਕਾਂ ਨੂੰ, ਭਾਈ ਘੁੰਗਣੀਆਂ ਲੈ ਲਓ, ਛੋਲੇ ਲੈ ਲਓ, ਇਹ ਨਮਕੀਨ ਛੋਲੇ ਨੇ ਮੇਰੇ ਪਾਸ, ਘੁੰਗਣੀਆਂ ਨੇ। ਅੱਜ ਪਹਿਲੇ ਦਿਨ ਹੀ ਜਦੋਂ ਛਾਬੀ ਲਾਈ ਨਾ, ਜਦੋਂ ਸ਼ਾਮਾਂ ਪਈਆਂ ਨਾ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਰਸ਼ਨੀ ਡਿਓਢੀ ਤੋਂ ਉੱਪਰ ਨੂੰ ਬਾਹਰ ਵੱਲ ਨੂੰ ਆ ਰਹੇ, ਨਾਲ ਸਿੱਖ ਸੰਗਤਾਂ। ਇਹ ਉੱਚੀ ਉੱਚੀ ਬੋਲ ਰਿਹਾ ਏ ਮਿੱਠੀ ਜਿਹੀ ਆਵਾਜ਼ ਵਿੱਚ, ਭਾਈ ਘੁੰਗਣੀਆਂ ਲੈ ਲਓ, ਛੋਲੇ ਲੈ ਲਓ ਮੇਰੇ ਕੋਲੋਂ। ਹੋਕਾ ਦੇ ਰਿਹਾ ਬੱਚੇ ਦੀ ਆਵਾਜ਼। ਜਿੱਧਰੋਂ ਆਵਾਜ਼ ਆ ਰਹੀ ਨੇ ਗੁਰੂ ਰਾਮਦਾਸ ਮਹਾਰਾਜ ਜੀ ਉੱਧਰ ਨੂੰ ਤੁਰ ਪਏ ਸਿੱਖ ਸੰਗਤ ਨੂੰ ਨਾਲ ਲੈ ਕੇ। ਦੇਖੋ ਗੁਰੂ ਬਖਸ਼ਿਸ਼ ਕਰਨ ਲੱਗਾ। ਜਦੋਂ ਤੁਰ ਪਏ ਨਾ, ਸਤਿਗੁਰੂ ਜੀ ਉਹਦੇ ਕੋਲ ਜਾ ਕੇ ਖਲੋ ਗਏ। ਉਹ ਬੈਠਾ ਨਾ ਉੱਚੀ ਉੱਚੀ ਬੋਲੀ ਜਾ ਰਿਹਾ ਆਪਣੀ ਆਵਾਜ਼ ਨਾਲ, ਛੋਲੇ ਵੇਚ ਰਿਹਾ ਏ, ਘੁੰਗਣੀਆਂ ਵੇਚ ਰਿਹਾ ਏ। ਜਦੋਂ ਸਤਿਗੁਰੂ ਜੀ ਮਹਾਰਾਜ ਖੜੇ ਦੇਖੀ ਜਾ ਰਹੇ ਨੇ ਤੇ ਸਤਿਗੁਰੂ ਜੀ ਨੂੰ ਸਿੱਖ ਸੰਗਤਾਂ ਪੁੱਛਣ ਲੱਗੀਆਂ, ਪਾਤਸ਼ਾਹ ਕੀ ਦੇਖਦੇ ਪਏ ਹੋ? ਸਤਿਗੁਰੂ ਜੀ ਕਹਿੰਦੇ, ਭਾਈ ਹਾਂ, ਸਾਨੂੰ ਵੀ ਆਪਣਾ ਸਮਾਂ ਯਾਦ ਆ ਗਿਆ। ਅਸੀਂ ਵੀ ਐਡੇ ਕੁ ਸਾਂ ਜਦੋਂ ਨਾਨੀ ਸਾਨੂੰ ਬਾਸਰਕੇ ਤੋਂ ਲੈ ਆਈ ਸੀ ਗੋਇੰਦਵਾਲ ਸਾਹਿਬ, ਤੇ ਅਸੀਂ ਵੀ ਘੁੰਗਣੀਆਂ ਵੇਚਿਆ ਕਰਦੇ ਸੀ। ਆਪਣਾ ਸਮਾਂ ਯਾਦ ਆ ਗਿਆ ਭਾਈ। ਸਤਿਗੁਰੂ ਜੀ ਨੇ ਉਹਨੂੰ ਬੱਚੇ ਨੂੰ ਪੁੱਛਿਆ, ਕਹਿੰਦਾ, ਕਾਕਾ, ਸਤਿਗੁਰੂ ਜੀ ਕਹਿੰਦੇ, ਕੀ ਨਾਂ ਹੈ ਤੇਰਾ ਪੁੱਤਰਾ? ਜਦੋਂ ਸਤਿਗੁਰੂ ਜੀ ਨੂੰ ਦੇਖਿਆ, ਹੱਥ ਜੋੜ ਕੇ ਖਲੋ ਗਿਆ, ਪਾਤਸ਼ਾਹ ਜੀ, ਮੇਰਾ ਨਾਂ ਸੋਮਾ, ਮੇਰਾ ਨਾਂ ਸੋਮਾ ਹੈ। ਘੁੰਗਣੀਆਂ ਵੇਚਦਾ ਹੈ? ਸਤਿਗੁਰੂ ਜੀ, ਅੱਜ ਪਹਿਲੇ ਦਿਨ ਹੀ ਵੇਚਣ ਆਇਆ ਜੀ। ਸਾਹਿਬ ਜੀ ਕਹਿੰਦੇ, ਲਿਆ ਕਿੰਨੇ ਪੈਸੇ ਵੱਟੇ ਨੇ ਦਿਖਾ। ਬੋਰੀ ਦੇ ਥੱਲਿਓਂ ਪੈਸੇ ਚੁੱਕੇ, ਜਿੰਨੀ ਵਟਕ ਸੀ ਨਾ ਸਾਰੀਆਂ ਘੁੰਗਣੀਆਂ ਵਿਕ ਗਈਆਂ। ਪੈਸੇ ਚੁੱਕ ਕੇ ਸਤਿਗੁਰੂ ਜੀ ਦੀ ਹਥੇਲੀ ਤੇ ਰੱਖ ਲਏ, ਪਾਤਸ਼ਾਹ, ਆ ਇੰਨੀ ਕੁ ਮਾਇਆ ਹੋਈ ਹੈ, ਅੱਜ ਦੀ ਵਟਕ ਇੰਨੀ ਹੈ। ਤੇ ਸਤਿਗੁਰੂ ਜੀ ਨੇ ਨਾ ਉਹ ਵਟਕ ਜਿਹੜੀ ਸੀ, ਉਹਦੇ ਪੈਸੇ ਸਨ ਵੱਟੇ, ਉਹਨੇ ਮੁੱਠੀ ਵਿੱਚ ਲੈ ਕੇ ਸਤਿਗੁਰੂ ਜੀ ਚਲ ਗਏ, ਕੋਈ ਬਚਨ ਨਹੀਂ ਕੀਤਾ। ਛਾਬੀ ਖਾਲੀ ਹੋ ਗਈ। ਸੋਮੇ ਨੇ ਬੋਰੀ ਮੋਢੇ ਤੇ ਰੱਖੀ, ਟੋਕਰੀ ਸਿਰ ਤੇ ਟਿਕਾਈ, ਘਰ ਆਇਆ। ਮਾਂ ਉਡੀਕਦੀ ਪਈ ਏ, ਸੋਮਾ ਆਵੇਗਾ, ਕੁਝ ਪੈਸੇ ਲਿਆਵੇਗਾ, ਘਰ ਵਿੱਚ ਰਾਸ਼ਨ ਪਾਵਾਂਗੇ, ਪ੍ਰਸ਼ਾਦਾ ਤਿਆਰ ਕਰਾਂਗੇ, ਛਕਾਂਗੇ। ਜਦੋਂ ਘਰ ਗਿਆ ਨਾ, ਮਾਂ ਕਹਿੰਦੀ, ਆ ਗਿਆ? ਹਾਂ ਮਾਂ। ਮਾਂ ਕਹਿੰਦੀ, ਲਿਆ ਕਿੰਨੇ ਪੈਸੇ ਵੱਟੇ ਨੇ ਅੱਜ?
ਕਹਿੰਦਾ, ਮਾਂ, ਜਿਹੜੀਆਂ ਘੁੰਗਣੀਆਂ ਤੂੰ ਤਿਆਰ ਕਰਕੇ ਦਿੱਤੀਆਂ ਸੀ ਨਾ, ਛੋਲੇ ਤਿਆਰ ਬਣਾ ਕੇ ਦਿੱਤੇ, ਉਬਾਲ ਕੇ ਦਿੱਤੇ ਸਨ ਨਾ, ਉਹ ਤਾਂ ਸਾਰੇ ਵਿਕ ਗਏ। ਤੇ ਜਿੰਨੇ ਪੈਸੇ ਵੱਟੇ ਸਨ ਨਾ, ਅੱਜ ਗੁਰੂ ਰਾਮਦਾਸ ਮਹਾਰਾਜ ਜੀ ਮੇਰੀ ਛਾਬੀ ਤੇ ਆਏ ਸਨ, ਸਾਰੇ ਲੈ ਗਏ। ਮਾਂ ਕਹਿੰਦੀ, ਸਦਕੇ ਜਾਵਾਂ, ਪਹਿਲੇ ਦਿਨ ਹੀ ਗਿਆ ਤੇ ਪਹਿਲੇ ਦਿਨ ਹੀ ਸਤਿਗੁਰੂ ਜੀ ਦੇ ਦਰਸ਼ਨ ਹੋਏ। ਮਾਂ, ਮੈਂ ਸਾਰੇ ਪੈਸੇ ਸਤਿਗੁਰੂ ਜੀ ਨੂੰ ਦੇ ਦਿੱਤੇ ਵਟਕ। ਇੱਥੇ ਪਿਆਰਿਓ, ਆਪਾਂ ਨੂੰ ਵੀ ਸੋਚਣਾ ਚਾਹੀਦਾ ਹੈ, ਅਸੀਂ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਸਾਨੂੰ ਜ਼ਰੂਰ ਕੱਢਣਾ ਚਾਹੀਦਾ। ਤੇ ਦਸਵੰਧ ਦੀ ਐਸੀ ਬਰਕਤ ਹੁੰਦੀ ਹੈ ਜੋ ਸਤਿਗੁਰੂ ਜੀ ਜਪਜੀ ਸਾਹਿਬ ਚ ਵੀ ਵਚਨ ਕਰਦੇ ਨੇ ਨਾ, ਦੇਂਦਾ ਦੇਹ ਲੈਂਦੇ ਥੱਕ ਪਾਏ। ਉਹ ਦੇਂਦਾ ਨਹੀਂ ਥੱਕਦਾ, ਬੰਦਾ ਲੈਂਦਾ ਥੱਕਦਾ, ਜੇ ਦਸਵੰਧ ਕੱਢਦੇ ਹੋਈਏ। ਤੇ ਪਿਆਰਿਓ, ਮਾਂ ਨੇ ਨਾ ਬੜਾ ਪਿਆਰ ਕੀਤਾ, ਚੰਗਾ ਕੀਤਾ ਪੁੱਤ, ਤੂੰ ਪੈਸੇ ਜਿੰਨੀ ਵਟਕ ਸੀ ਸਤਿਗੁਰੂ ਜੀ ਨੂੰ ਦੇ ਦਿੱਤੀ। ਭਲਕੇ ਫਿਰ ਮਾਂ ਨੇ ਘੁੰਗਣੀਆਂ ਤਿਆਰ ਕਰ ਦਿੱਤੀਆਂ, ਛਾਬੀ ਤਿਆਰ ਕਰ ਦਿੱਤੀ। ਬੋਰੀ ਚੁੱਕ ਕੇ ਜਦੋਂ ਤੁਰਨ ਲੱਗਾ ਨਾ, ਮਾਂ ਕਹਿੰਦੀ, ਪੁੱਤ, ਜੇ ਅੱਜ ਵੀ ਗੁਰੂ ਸਾਹਿਬ ਆਏ ਨਾ ਤੇਰੀ ਛਾਬੀ ਤੇ, ਕੁਝ ਮੰਗਣ ਤੇ ਮਨ੍ਹਾ ਨਾ ਕਰੀਂ। ਕਿਉਂਕਿ ਮਾਂ ਦਾ ਹੀ ਘਰ ਵਿੱਚ ਐਸਾ ਪ੍ਰਤਾਪ ਹੁੰਦਾ ਏ, ਮਾਂ ਚਾਹੇ ਆਪਣੇ ਪੁੱਤ ਨੂੰ ਚੋਰ ਬਣਾ ਲਵੇ, ਮਾਂ ਚਾਹੇ ਤੇ ਸਾਧ ਬਣਾ ਲਵੇ। ਪੁੱਤ, ਅੱਜ ਵੀ ਗੁਰੂ ਰਾਮਦਾਸ ਮਹਾਰਾਜ ਆਏ ਨਾ, ਨਾ ਨਾ ਕਰੀਂ ਕਿਸੇ ਗੱਲ ਤੋਂ, ਜੋ ਕਹਿਣਗੇ ਉਹੀ ਕਰੀਂ, ਸਤਿਗੁਰੂ ਜੀ ਜੋ ਬਚਨ ਕਰਨਗੇ। ਠੀਕ ਹੈ ਮਾਂ। ਘੁੰਗਣੀਆਂ ਵੇਚੀਆਂ ਨੇ, ਅੱਜ ਵੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਆ ਗਏ ਨੇ ਛਾਬੀ ਤੇ। ਸੋਮਿਆ, ਅੱਜ ਕਿੰਨੇ ਪੈਸੇ ਵੱਟੇ ਨੇ? ਫਟ ਦੇਣੀ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਉੱਠਿਆ, ਪੈਸੇ ਚੁੱਕੇ ਨੇ, ਸਤਿਗੁਰੂ ਜੀ ਦੀ ਹਥੇਲੀ ਤੇ ਰੱਖ ਦਿੱਤੇ। ਆਹ ਲਓ ਮਹਾਰਾਜ, ਅੱਜ ਇੰਨੇ ਪੈਸੇ। 2 ਦਿਨਾਂ ਦੀ ਵਟਕ, 2 ਦਿਨ ਦੇ ਪੈਸੇ ਜਿਹੜੇ ਵੱਟੇ ਛੋਲੇ ਵੇਚ ਕੇ ਸਤਿਗੁਰੂ ਜੀ ਲਿਜਾਂਦੇ ਰਹੇ 2 ਦਿਨ, ਬਚਨ ਨਹੀਂ ਕੀਤਾ ਕੋਈ। ਮਾਂ ਕੋਲ ਗਿਆ ਸ਼ਾਮੀਂ ਜਦੋਂ ਨਾ, ਮਾਂ, ਅੱਜ ਵੀ ਸਤਿਗੁਰੂ ਜੀ ਵਟਕ ਲੈ ਗਏ। ਮਾਂ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਇਹਦੇ 'ਚ ਵੀ ਭਲਾ ਹੀ ਹੈ, ਇਹ ਸਤਿਗੁਰੂ ਜੀ ਮਿਹਰ ਕਰਦੇ ਨੇ, ਆਪ ਹੀ ਕਿਰਪਾ ਕਰਨਗੇ। ਕਿਉਂਕਿ ਸਤਿਗੁਰੂ ਤਾਂ ਐਡਾ ਵੱਡਾ ਸਮਰੱਥ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਾਂ ਗੁਰੂ ਵਾਲੀ ਸੀ, ਕੋਈ ਨਾ ਪੁੱਤ, ਮਾਂ ਕਹਿੰਦੀ, ਜੇ ਸਤਿਗੁਰੂ ਜੀ ਅੱਜ ਦੀ ਵਟਕ ਲੈ ਗਏ ਨਾ, ਕੋਈ ਗੱਲ ਨਹੀਂ। ਦੋ ਪਾਣੀ ਦੇ ਗੜਵੇ ਭਰੇ, ਇੱਕ ਗੜਵਾ ਆਪਣੇ ਸਿਰਹਾਣੇ ਰੱਖ ਲਿਆ ਪਾਣੀ ਦਾ ਤੇ ਦੂਜਾ ਗੜਵਾ ਪੁੱਤ ਕੋਲ ਰੱਖ ਦਿੱਤਾ। ਕਹਿੰਦੀ, ਪੁੱਤ, ਅੱਜ ਘਰ ਬਣਾਉਣ ਵਾਸਤੇ ਕੁਝ ਨਹੀਂ ਹੈਗਾ ਖਾਣ ਵਾਸਤੇ, ਬਸ ਸਵੇਰ ਵਾਸਤੇ ਥੋੜ੍ਹੇ ਜਿਹੇ ਮੁੱਠੀ ਕੁ ਛੋਲੇ ਬਚੇ ਨੇ, ਉਹ ਤੈਨੂੰ ਮੈਂ ਘੁੰਗਣੀਆਂ ਸਵੇਰੇ ਤਿਆਰ ਕਰਕੇ ਦਵਾਂਗੀ ਛਾਬੀ ਲਾਉਣ ਵਾਸਤੇ। ਹੁਣ ਇਸ ਤਰ੍ਹਾਂ ਕਰ ਮੇਰਾ ਪੁੱਤ, ਕਹਿੰਦੇ, ਜਦੋਂ ਭੁੱਖ ਲੱਗੇ ਨਾ, ਪੇਟ ਭਰ ਕੇ ਪਾਣੀ ਪੀ ਲਈਂ। ਆਹ ਪਾਣੀ ਦਾ ਗੜਵਾ ਤੇਰੇ ਕੋਲ ਰੱਖ ਦਿੱਤਾ ਏ, ਜੇ ਰਾਤ ਨੂੰ ਭੁੱਖ ਸਤਾਵੇ ਨਾ ਪੁੱਤਰਾ, ਇਹ ਚੋਂ ਪਾਣੀ ਪੀ ਲਈਂ, ਤੇਰੀ ਸ਼ੁਧਾ, ਤੇਰੀ ਭੁੱਖ ਸ਼ਾਂਤ ਹੋ ਜਾਵੇ।
ਤੇ ਪਿਆਰਿਓ, ਇਸੇ ਤਰ੍ਹਾਂ ਹੀ ਉਸ ਬੱਚੇ ਨੇ ਕੀਤਾ। ਤੀਸਰੇ ਦਿਨ ਮਾਂ ਉੱਠੀ, ਜਿੰਨੇ ਕੁ ਮੁੱਠੀ ਭਰ ਛੋਲੇ ਬਚੇ ਸਨ, ਘੁੰਗਣੀਆਂ ਤਿਆਰ ਕਰਕੇ, ਛਾਬੀ ਤਿਆਰ ਕਰਕੇ ਤੀਸਰੇ ਦਿਨ ਵੀ ਦੇ ਦਿੱਤੀ ਛਾਬੀ, ਲੈ ਪੁੱਤਰ, ਇਹਨਾਂ ਨੂੰ ਵੇਚ ਆ। ਉੱਥੇ ਹੀ ਜਾ ਕੇ ਦਰਸ਼ਨੀ ਡਿਉਢੀ ਕੋਲ ਜਾ ਕੇ ਸੋਮਾ ਬੈਠ ਗਿਆ। ਜਿੰਨੀਆਂ ਕੁ ਘੁੰਗਣੀਆਂ ਸਨ ਨਾ, ਵੇਚ ਦਿੱਤੀਆਂ ਸਨ। ਜਲਦੀ ਵਿਹਲਾ ਹੋ ਗਿਆ, ਸਤਿਗੁਰੂ ਜੀ ਦੀ ਉਡੀਕ ਕਰਨ ਲੱਗਾ। ਜੋ ਦੁਪਹਿਰ ਦਾ ਬੈਠਾ, ਸ਼ਾਮਾਂ ਪੈ ਗਈਆਂ, ਸਤਿਗੁਰੂ ਜੀ ਆਏ ਹੀ ਨਹੀਂ। ਸਤਿਗੁਰੂ ਜੀ ਅੱਜ ਆਏ ਨਹੀਂ। ਤੇ ਮਾਂ ਨੇ ਸਿੱਖਿਆ ਜੋ ਦਿੱਤੀ ਸੀ ਕਿ ਸਤਿਗੁਰੂ ਜੀ ਜੋ ਕੁਝ ਵੀ ਮੰਗਣ ਦੇ ਦੇਵੀਂ, ਮਨ੍ਹਾ ਨਾ ਕਰੀਂ। ਤੇ ਪਿਆਰਿਓ, ਜਦੋਂ ਤੀਜੇ ਦਿਨ ਸਤਿਗੁਰੂ ਜੀ ਆਏ ਨਾ ਦਰਸ਼ਨ ਦੇਣ ਵਾਸਤੇ, ਆਪ ਤੁਰ ਪਿਆ ਛਾਬੀ ਸਿਰ ਤੇ ਰੱਖ ਕੇ, ਜਿੰਨੇ ਕੁ ਪੈਸੇ ਥੋੜ੍ਹੇ ਜਿਹੇ ਵੱਟੇ, ਆਪ ਚੱਲ ਪਿਆ ਵੀ ਮੈਂ ਸਤਿਗੁਰੂ ਜੀ ਨੂੰ ਬਟਕ ਆਪ ਦੇ ਆਉਣਾ। ਪੈਸੇ ਲਏ ਨੇ, ਕੀ ਦੇਖਦਾ ਹੈ, ਸੰਗਤਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ। ਆਪ ਵੀ ਦੇਖਦਾ ਹੈ, ਕਦੇ ਲਾਈਨ ਦੇ ਇੱਧਰ ਹੋ ਕੇ, ਕਦੇ ਇੱਧਰ ਹੋ ਕੇ, ਕਿ ਮੈਂ ਕਿਸੇ ਤਰ੍ਹਾਂ ਅੱਗੇ ਜਾ ਕੇ ਸਤਿਗੁਰੂ ਜੀ ਨੂੰ ਬਟਕ ਦੇ ਕੇ ਘਰ ਚਲੇ ਜਾਵਾਂ। ਜਦੋਂ ਭੀੜ ਦੇ ਵਿੱਚ ਦੀ ਲੰਘ ਕੇ ਛੋਟਾ ਜਿਹਾ ਬੱਚਾ ਸਤਿਗੁਰੂ ਜੀ ਨੇ ਦੇਖਿਆ ਨਾ, ਸੋਮਾ ਆ ਗਿਆ। ਸਤਿਗੁਰੂ ਜੀ ਕਹਿੰਦੇ, ਸੋਮਿਆ, ਅੱਜ ਕਿੰਨੇ ਪੈਸੇ ਵੱਟੇ ਨੇ? ਆ ਸਤਿਗੁਰੂ ਜੀ, ਇੰਨੀ ਕੁ ਮਾਇਆ ਹੈ, ਥੋੜ੍ਹੀ ਜਿਹੀ ਮਾਇਆ ਵੱਟੀ। ਸਤਿਗੁਰੂ ਜੀ ਕਹਿੰਦੇ, ਉਹ ਤੈਨੂੰ ਕੰਮ ਨਹੀਂ ਕਰਨਾ ਆਉਂਦਾ? ਗੁਰੂ ਕਸਵੱਟੀ ਵੀ ਲਾ ਕੇ ਦੇਖਦਾ, ਪਰਖ ਵੀ ਕਰਦਾ ਹੈ, ਐਵੇਂ ਬਖਸ਼ਿਸ਼ਾਂ ਨਹੀਂ ਹੋ ਜਾਂਦੀਆਂ। ਗੁਰੂ ਪਰਖ ਵੀ ਕਰਦਾ ਹੈ, ਮੇਰਾ ਸਿੱਖ ਪੂਰਾ ਹੈ ਕਿ ਅਧੂਰਾ ਹੈ। ਉਹ ਸੋਮਿਆ, ਤੈਨੂੰ ਕੰਮ ਨਹੀਂ ਕਰਨਾ ਆਉਂਦਾ? ਸਤਿਗੁਰੂ ਜੀ ਨੇ ਝਿੜਕਾਂ ਮਾਰਤੀ। ਤੈਨੂੰ ਛਾਬੀ ਲਾਉਣੀ ਨਹੀਂ ਆਉਂਦੀ? ਪਹਿਲੇ ਦਿਨ ਮਾਇਆ ਤੂੰ ਜ਼ਿਆਦਾ ਦਿੱਤੀ, ਦੂਜੇ ਦਿਨ ਉਸ ਤੋਂ ਘੱਟ, ਅੱਜ ਤੀਜੇ ਦਿਨ ਸਭ ਤੋਂ ਘੱਟ ਮਾਇਆ ਲੈ ਕੇ ਆਇਆ, ਤੈਨੂੰ ਕੰਮ ਕਰਨਾ ਨਹੀਂ ਆਉਂਦਾ? ਜਦੋਂ ਸਤਿਗੁਰੂ ਜੀ ਨੇ ਏਦਾਂ ਝਿੜਕਾਂ ਮਾਰਿਆ ਨਾ, ਹੱਥ ਜੋੜ ਕੇ ਖਲੋ ਗਿਆ, ਪਾਤਸ਼ਾਹ, ਕੱਲ੍ਹ ਤੋਂ ਮੈਂ ਆਉਣਾ ਹੀ ਨਹੀਂ। ਝਿੜਕੋ ਨਾ ਸਤਿਗੁਰੂ ਜੀ, ਮੈਂ ਕੱਲ੍ਹ ਤੋਂ ਆਉਣਾ ਹੀ ਨਹੀਂਗਾ। ਸਤਿਗੁਰੂ ਜੀ ਕਹਿੰਦੇ, ਕਿਉਂ ਨਹੀਂ ਆਉਣਾ ਤੂੰ? ਪਾਤਸ਼ਾਹ, ਜਿੰਨਾ ਕੁ ਘਰ ਅਨਾਜ, ਘੁੰਗਣੀਆਂ, ਛੋਲੇ ਪਏ ਸਨ, ਉਹ 3 ਦਿਨ ਛਾਬੀ ਲਾਈ ਹੈ, ਤਿੰਨਾਂ ਦਿਨਾਂ ਦੀ ਮਾਇਆ ਜਿਹੜੀ ਸੀ ਤੁਹਾਨੂੰ ਦੇ ਦਿੱਤੀ ਹੈ ਵੱਟ ਕੇ। ਨਾ ਹੁਣ ਘਰ ਵਿੱਚ ਆਟਾ ਹੈ ਖਾਣ ਵਾਸਤੇ ਤੇ ਨਾ ਘਰ ਬਣਾਉਣ ਵਾਸਤੇ ਘੁੰਗਣੀਆਂ ਛੋਲੇ ਨੇ, ਨਾ ਕੋਈ ਹੋਰ ਅਨਾਜ ਹੈ। ਮੈਂ ਕੱਲ੍ਹ ਤੋਂ ਆਉਣਾ ਹੀ ਨਹੀਂ। ਪਾਤਸ਼ਾਹ, ਝਿੜਕਾਂ ਤਾਂ ਨਾ ਮਾਰੋ। ਤੇ ਸਤਿਗੁਰੂ ਜੀ ਬਾਣੀ ਵਿੱਚ ਬਚਨ ਕਰਦੇ ਨੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਤੁਧ ਵਡਿਆਈ। ਤੇ ਜਦੋਂ ਸਤਿਗੁਰੂ ਜੀ ਨੇ ਝਿੜਕ ਮਾਰੀ ਨਾ, ਹੱਥ ਜੋੜ ਕੇ, ਪਾਤਸ਼ਾਹ, ਮੈਂ ਕੱਲ੍ਹ ਤੋਂ ਆਉਣਾ ਹੀ ਨਹੀਂ, ਝਿੜਕੋ ਨਾ। ਜੋ ਮੁੜਨ ਲੱਗਾ ਨਾ, ਤੇ ਸਤਿਗੁਰੂ ਜੀ ਨੂੰ ਕਹਿੰਦਾ, ਕਹਿੰਦਾ, "ਪਾਤਸ਼ਾਹ, ਮੇਰੇ ਗਰੀਬ ਤੇ ਕਾਹਤੇ ਗੁੱਸਾ ਕਰਦੇ? ਮੈਂ ਤਾਂ ਗਰੀਬ ਹਾਂ। ਜਿੰਨੀ ਕੁ ਬਟਕ ਸੀ ਮੈਂ ਤੁਹਾਨੂੰ ਦੇਈ ਜਾ ਰਿਹਾ ਸੀ। ਮੇਰੇ ਗਰੀਬ ਤੇ ਗੁੱਸਾ ਨਾ ਕਰੋ, ਮੈਂ ਕੱਲ੍ਹ ਤੋਂ ਆਉਣਾ ਨਹੀਂ ਹੈ।" ਜਦੋਂ ਏਦਾਂ ਗੱਲ ਕਹਿਣ ਲੱਗਾ ਨਾ, ਕਿਸੇ ਵੇਲੇ ਛੋਟੇ ਛੋਟੇ ਬੱਚੇ ਵੀ ਚੰਗੀ ਸਿੱਖਿਆ ਸਾਨੂੰ ਦੇ ਦਿੰਦੇ। ਜਦੋਂ ਇੰਨੀ ਗੱਲ ਕਹੀ ਨਾ, "ਸਤਿਗੁਰੂ ਜੀ, ਮੈਂ ਤੇ ਗਰੀਬ ਹਾਂ, ਮੈਂ ਆਉਣਾ ਹੀ ਨਹੀਂ।" ਸਤਿਗੁਰੂ ਜੀ ਆਪਣੇ ਆਸਣ ਤੋਂ ਉੱਠ ਕੇ ਨਾ ਸੋਮੇ ਨੂੰ ਜਾ ਕੇ ਗਲ ਨਾਲ ਲਾ ਲਿਆ। "ਸੋਮਿਆ, ਕੌਣ ਕਹਿੰਦਾ ਏ ਤੂੰ ਗਰੀਬ ਹੈ? ਤੂੰ ਤੇ ਬਹੁਤ ਅਮੀਰ ਹੈ।" "ਸਤਿਗੁਰੂ, ਅਮੀਰ ਕੋਈ ਸਾਡੇ ਵਰਗੇ ਹੁੰਦੇ ਨੇ?" ਸੋਮਾ ਕਹਿਣ ਲੱਗਾ। "3 ਦਿਨ ਹੋ ਗਏ ਨੇ ਭੁੱਖਿਆਂ ਨੂੰ ਸੌਂਦਿਆਂ ਨੂੰ, ਰੋਟੀ ਨਹੀਂ ਮਿਲੀ। ਸਤਿਗੁਰੂ ਜੀ, ਮੈਂ ਕਿੱਥੋਂ ਅਮੀਰ ਹੈ? ਤੁਸੀਂ ਕਹਿੰਦੇ ਮੈਂ ਬਹੁਤ ਅਮੀਰ ਹਾਂ।" "ਹਾਂ ਸੋਮਿਆ, ਤੂੰ ਬਹੁਤ ਅਮੀਰ ਹੈ।" "ਸਤਿਗੁਰੂ ਜੀ, ਅਮੀਰ ਕੋਈ ਸਾਡੇ ਵਰਗੇ ਥੋੜ੍ਹਾ ਹੁੰਦੇ ਨੇ। ਸਾਨੂੰ ਤੇ 3 ਦਿਨ ਹੋ ਗਏ ਨੇ ਮਾਂ ਪੁੱਤ ਨੂੰ ਭੁੱਖੇ ਸੌਂਦਿਆਂ ਨੂੰ। ਮਾਂ ਪਾਣੀ ਦਾ ਗੜਵਾ ਸਿਰਹਾਣੇ ਰੱਖ ਦਿੰਦੀ ਹੈ, ਪੁੱਤ ਭੁੱਖ ਲੱਗੇ ਤੇ ਪਾਣੀ ਪੀ ਲਈਂ ਪੇਟ ਭਰ ਕੇ। ਅਮੀਰ ਕੋਈ ਸਾਡੇ ਵਰਗੇ ਹੁੰਦੇ ਨੇ?" ਸਤਿਗੁਰੂ ਜੀ ਕਹਿੰਦੇ, "ਸੋਮਿਆ, ਤੂੰ ਬਹੁਤ ਅਮੀਰ ਹੈ।" ਹੁਣ ਧਿਆਨ ਨਾਲ ਸੁਣਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸੋਮੇ ਤੇ ਬਖਸ਼ਿਸ਼ਾਂ ਕਰਨ ਲੱਗੇ ਨੇ, ਮਿਹਰਾਂ ਕਰਨ ਲੱਗੇ ਨੇ, ਉਹ ਬਚਨ ਕਰਨ ਲੱਗੇ ਨੇ ਜਿਹੜੇ ਅੱਜ ਵੀ ਮੌਜੂਦ ਨੇ ਸੋਮੇ ਦੀ ਪਰਿਵਾਰ ਦੇ ਉੱਤੇ, ਉਹਦੀ ਪੀੜ੍ਹੀ 'ਚ। ਅੱਜ ਵੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਿਰਪਾ ਉਹਨਾਂ ਦੇ ਪਰਿਵਾਰ ਤੇ। ਸਤਿਗੁਰੂ ਜੀ ਨੂੰ ਜਦੋਂ ਇੰਨੀ ਗੱਲ ਕਹੀ ਨਾ ਇਹਨੇ ਕਿ ਅਮੀਰ ਸਾਡੇ ਵਰਗੇ ਹੁੰਦੇ ਨੇ, ਸਤਿਗੁਰੂ ਜੀ ਪਤਾ ਕੀ ਕਹਿੰਦੇ? ਕਹਿੰਦੇ, "ਸੋਮਿਆ, ਤੂੰ ਬਹੁਤ ਅਮੀਰ ਹੈ।" ਤੇ ਸਾਖੀਕਾਰ ਲਿਖਦਾ ਏ, ਉੱਥੇ ਸਤਿਗੁਰੂ ਜੀ ਨੇ ਬਚਨ ਕੀਤੇ, "ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ।" ਆਖੋ ਸਤਨਾਮ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਾਲ। ਸਤਿਗੁਰੂ ਨੇ ਘਰੋਂ ਸ਼ਾਹੀ ਬਖਸ਼ ਦਿੱਤੀ, ਬਾਦਸ਼ਾਹੀਆਂ ਬਖਸ਼ ਦਿੱਤੀਆਂ। ਤੇ ਪਿਆਰਿਓ, ਜਿਸ ਦਿਨ ਤੋਂ ਸਤਿਗੁਰੂ ਜੀ ਨੇ ਬਚਨ ਕਰ ਦਿੱਤਾ ਨਾ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਤੇ ਅੱਜ ਸੋਮਾ ਜਿੱਥੋਂ ਵੀ ਲੰਘਦਾ ਹੈ ਨਾ ਬਾਜ਼ਾਰ ਦੇ ਵਿੱਚੋਂ, ਜਿਹੜੇ ਹੱਟੀਆਂ ਵਾਲੇ ਉਹਨੂੰ ਆਪਣੀ ਛਾਬੀ ਨਹੀਂ ਸੀ ਲਾਉਣ ਦਿੰਦੇ ਆਪਣੀ ਹੱਟੀ ਮੂਹਰੇ ਨਾ, ਉਹ ਹੱਥ ਜੋੜ ਕੇ ਖਲੋ ਜਾਂਦੇ ਆਪਣੀਆਂ ਗੱਦੀਆਂ ਦੇ ਉੱਤੇ, "ਸ਼ਾਹ ਜੀ ਆ ਗਏ ਨੇ, ਸ਼ਾਹ ਜੀ ਆ ਗਏ।" ਨਮਸਕਾਰਾਂ ਕਰਦੇ ਨੇ, ਕਿਉਂਕਿ ਗੁਰੂ ਨੇ ਬਚਨ ਕਰ ਦਿੱਤੇ। ਤੇ ਗੁਰੂ ਜੋ ਬਚਨ ਕਰ ਦਿੰਦਾ ਹੈ ਪਿਆਰਿਓ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ। ਤੇ ਪਿਆਰਿਓ, ਜਿੱਥੋਂ ਲੰਘਦਾ ਏ ਸੋਮਾ ਨਾ, ਸ਼ਾਹ ਜੀ, ਸ਼ਾਹ ਜੀ ਕਰਕੇ ਲੋਕੀ ਨਮਸਕਾਰ ਕਰਦੇ ਨੇ ਸੰਗਤਾਂ, ਕਿ ਗੁਰੂ ਘਰੋਂ ਨਵਾਜਿਆ ਏ, ਗੁਰੂ ਨੇ ਬਖਸ਼ਿਸ਼ ਕੀਤੀ। ਤੇ ਪਿਆਰਿਓ, ਐਸੇ ਦਿਨ ਫਿਰੇ, ਜੋ ਸਤਿਗੁਰੂ ਜੀ ਨੇ ਬਚਨ ਕੀਤੇ, ਉਹ ਸੱਤ ਹੋਏ। ਕਹਿੰਦੇ ਸੋਮੇ ਸ਼ਾਹ ਦੀ ਜੋ ਪੀੜ੍ਹੀ ਹੈ ਨਾ, ਵਿਦੇਸ਼ਾਂ ਦੇ ਵਿੱਚ ਅੱਜ ਵੀ ਵਸ ਰਹੇ ਨੇ ਉਹ।
ਤੇ ਉਹ ਕਹਿੰਦੇ ਨੇ, ਜਦੋਂ ਦਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਚਨ ਕੀਤਾ ਹੈ ਨਾ, ਸਾਡੇ ਕੋਲ ਧਨ ਦੌਲਤ ਪੈਸਾ ਕਿੰਨਾ ਹੈ, ਜ਼ਮੀਨ ਜਾਇਦਾਦ ਕਿੰਨੀ ਹੈ, ਸਾਨੂੰ ਆਪ ਨੂੰ ਨਹੀਂ ਪਤਾ। ਆਖੋ ਸਤਨਾਮ। ਸਾਨੂੰ ਆਪ ਨੂੰ ਨਹੀਂ ਪਤਾ ਸਾਡਾ ਪੈਸਾ, ਧਨ ਦੌਲਤ, ਜ਼ਮੀਨ ਜਾਇਦਾਦ ਕਿੱਥੇ ਨੇ, ਇੰਨੀਆਂ ਨੇ। ਇੰਨੀ ਬਖਸ਼ਿਸ਼ ਹੈ ਗੁਰੂ ਰਾਮਦਾਸ ਮਹਾਰਾਜ, ਇੰਨੀ ਕਿਰਪਾ ਹੈ। ਤੇ ਉਹਦੇ ਜਿਹੜੇ ਵੰਸ਼ਜ ਨੇ ਨਾ, ਜਿਹੜੇ ਉਹਦੇ ਪਰਿਵਾਰਕ ਪੀੜ੍ਹੀ ਜਿਹੜੀ, ਉਹ ਕਹਿੰਦੀ ਸਤਿਗੁਰੂ ਜੀ ਨੇ ਜਦੋਂ ਦਾ ਬਚਨ ਕੀਤਾ ਹੈ ਨਾ ਸੋਮਾ ਸ਼ਾਹ, ਤੇ ਸਾਨੂੰ ਅੱਜ ਵੀ ਲੋਕੀ ਨਾ ਸ਼ਾਹਾਂ ਦਾ ਪਰਿਵਾਰ ਕਰਕੇ ਬੁਲਾਉਂਦੇ ਨੇ। ਆਖੋ ਸਤਨਾਮ। ਅੱਜ ਵੀ ਸਾਨੂੰ ਲੋਕੀ ਸ਼ਾਹਾਂ ਦਾ ਪਰਿਵਾਰ ਕਰਕੇ ਬੁਲਾਉਂਦੇ ਨੇ। ਬੇਸ਼ੱਕ ਇੰਟਰਨੈਟ ਤੇ, YouTube ਤੇ ਭਰ ਕੇ ਵੇਖ ਲਿਓ, ਸੋਮੇ ਸ਼ਾਹ, ਉਹਦੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਇੰਡੀਆ ਜਦੋਂ ਆਉਂਦੇ ਨੇ ਨਾ, ਸੰਗਤਾਂ ਦਰਸ਼ਨ ਕਰਦੀਆਂ ਨੇ ਉਹਨਾਂ ਦੇ, ਕਿਉਂਕਿ ਗੁਰੂ ਨੇ ਨਵਾਜੇ ਨੇ। ਤੇ ਜਿਨ੍ਹਾਂ ਨੂੰ ਗੁਰੂ ਨਵਾਜ ਦੇਵੇ, ਉਹਨਾਂ ਨੂੰ ਕਿਸੇ ਗੱਲ ਦੀ ਕਮੀ ਤੋਟ ਪੇਸ਼ੀ ਆਉਂਦੀ ਨਹੀਂ। ਉਹਨਾਂ ਦੇ ਕਾਰਜ ਸਾਰੇ ਉਹ ਪ੍ਰਭੂ ਪਰਮਾਤਮਾ ਆਪ ਰਾਸ ਕਰਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਨ। ਸਰਦਾਰ ਮਨਪ੍ਰੀਤ ਸਿੰਘ ਜੀ ਗੁਰੂ ਵਾਲੇ ਨੇ ਅੰਮ੍ਰਿਤ ਛਕਿਆ ਹੈ। ਸਤਿਕਾਰਯੋਗ ਭੈਣ ਜੀ ਘਰੋਂ ਵੀ ਸਿੰਘ ਸਜੇ ਨੇ। ਸਤਿਗੁਰੂ ਜੀ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਕਿਉਂਕਿ ਲੈਬੋਰਟਰੀ ਦਾ ਨਾਮ ਹੈ ਅਕਾਲ ਸਹਾਏ। ਅਕਾਲ ਸਹਾਏ ਦਾ ਮਤਲਬ ਪ੍ਰਮਾਤਮਾ ਆਪ ਹੀ ਸਹਾਈ ਹੈ। ਉਹਨੇ ਆਪ ਹੀ ਕਿਰਪਾ ਕਰਨੀ ਹੈ। ਕਿਰਪਾ ਹੋ ਗਈ ਹੈ ਗੁਰੂ ਦੀ। ਤੁਸੀਂ ਦੇਖਿਆ, ਸਿਆਣਿਆਂ ਦਾ ਬਚਨ ਹੁੰਦਾ, ਕਹਿੰਦੇ ਘਰ ਦੀ ਡਿਉਢੀ ਦੇ ਉੱਤੋਂ ਘਰ ਦੇ ਅੰਦਰ ਦੇ ਭਾਗ ਨਜ਼ਰ ਆਉਂਦੇ ਨੇ। ਕਿੰਨੇ ਸੋਹਣੇ ਸਟਾਲ ਲਾਏ ਨੇ ਸੰਗਤਾਂ ਦੀ ਛਕਣ ਛਕਾਉਣ ਵਾਸਤੇ। ਆ ਕਿੰਨਾ ਸੋਹਣੇ ਮਹਿਲ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਕਾਰੋਬਾਰ। ਇਹ ਸਾਹਿਬ ਤੁਠੇ ਦੀਆਂ ਨਿਸ਼ਾਨੀਆਂ ਨੇ, ਅਕਾਲ ਸਹਾਈ ਹੈ। ਆਓ ਇੱਕ ਜੈਕਾਰਾ ਲਾਈਏ, ਉਸ ਤੋਂ ਉਪਰੰਤ ਸ਼ਬਦ ਦੇ ਨਾਲ ਜੁੜ ਕੇ ਆਨੰਦ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਾਂਗੇ। ਜੈਕਾਰਾ ਲਾਈਏ ਮਨਪ੍ਰੀਤ ਸਿੰਘ ਦੀ ਚੜ੍ਹਦੀ ਕਲਾ ਵਾਸਤੇ, ਇਸ ਅਕਾਲ ਸਹਾਏ ਲੈਬੋਰਟਰੀ ਵਾਸਤੇ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਭਾਵੇਂ ਥੱਲੇ ਵੀ ਕੋਈ ਖੜਾ ਏ, ਉਹਨਾਂ ਨੇ ਜੈਕਾਰੇ ਦਾ ਜਵਾਬ ਜ਼ਰੂਰ ਦੇਣਾ ਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਸਤਿਗੁਰੂ ਜੀ ਦੀ ਬਾਣੀ ਦੇ ਸ਼ਬਦ ਦੇ ਨਾਲ ਜੁੜੀਏ। ਉਸ ਤੋਂ